ਤੁਸੀਂ ਦੇਖ ਰਹੇ ਹੋ GDB News ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮੋਗੇ ਸ਼ਹਿਰ ਦੀਆਂ ਸਿੱਖਿਆ ਸੰਸਥਾਵਾਂ ਬਾਰੇ। ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਹੈਗਾ ਇਹਦੇ ਬਾਰੇ GDB News ਤੇ ਖਬਰਾਂ ਅਸੀਂ ਕਰ ਰਹੇ ਹਾਂ, ਜਿਹਦੇ ਵਿੱਚ ਮੋਗਾ ਦੇ ਸਮਾਜ ਸੇਵੀ ਤੇ ਸੋਸ਼ਲਿਸਟ ਆਗੂ ਅਜੇ ਗੋਰਾ ਸੂਦ ਜੀ ਦੇ ਨਾਲ ਵੀ ਇੱਕ ਇੰਟਰਵਿਊ ਅਸੀਂ ਕਰ ਚੁੱਕੇ ਹਾਂ। ਪਿਛਲੇ ਦਿਨੀ ਕੁਝ ਅਜਿਹਾ ਘਟਨਾਕ੍ਰਮ ਵਾਪਰਿਆ ਫਿਰ ਕਿ ਸਾਨੂੰ ਅੱਜ ਫਿਰ ਅਜੇ ਗੋਰਾ ਸੂਦ ਜੀ ਦੀ ਯਾਦ ਆਈ ਤੇ ਇਹਨਾਂ ਨੂੰ ਬੁਲਾਇਆ ਸੀ। ਸੋ ਜਿੱਥੋਂ ਤੱਕ ਡੀਐਮ ਕਾਲਜ ਮੈਨੇਜਮੈਂਟ ਕਮੇਟੀ ਦਾ ਸੰਬੰਧ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਡੀਐਮ ਕਾਲਜ ਮੈਨੇਜਮੈਂਟ ਕਮੇਟੀ ਦੇ ਅੰਡਰ ਛੇ ਸਿੱਖਿਆ ਸੰਸਥਾਵਾਂ ਕੰਮ ਕਰਦੀਆਂ, ਜਿਨ੍ਹਾਂ ਦੇ ਵਿੱਚੋਂ ਡੀਐਮ ਕਾਲਜ ਆਫ ਐਜੂਕੇਸ਼ਨ ਤੇ ਡੀਐਮ ਕਾਲਜ ਮੋਗਾ, ਇਹਦੇ ਵਿੱਚ ਪਹਿਲਾਂ ਹੀ ਰਿਸੀਵਰ ਲੱਗ ਚੁੱਕੇ ਹੈ। ਤੇ ਪਿਛਲੇ ਸਮੇਂ ਦੇ ਵਿੱਚ ਤਿੰਨ ਮਾਰਚ ਨੂੰ ਡੀਐਨ ਮਾਡਲ ਸਕੂਲ ਮੋਗਾ ਜਿਹੜਾ ਹੈਗਾ, ਮੋਗੇ ਦੀ ਇੱਕ ਬਹੁਤ ਹੀ ਫੇਮਸ ਸਿੱਖਿਆ ਸੰਸਥਾ ਹੈਗੀ ਹੈ, ਸੋ ਉਹਦੇ ਤੇ ਕਬਜ਼ਾ ਕਰ ਲਿਆ ਜਾਂਦਾ ਹੈ ਤੇ ਉਹਦੇ ਅਕਾਊਂਟ ਵਗੈਰਾ ਫਰੀਜ਼ ਹੋ ਜਾਂਦੇ ਆ। ਇਹ ਗੱਲਾਂ ਮੈਂ ਤਾਂ ਦੱਸ ਰਿਹਾ ਕਿਉਂਕਿ ਇਹ ਗੱਲਾਂ ਵਾਰ-ਵਾਰ ਰਿਪੀਟ ਕਰਨ ਨਾਲ ਜ਼ਿਆਦਾ ਸਮਾਂ ਨਾ ਖਰਾਬ ਹੋਵੇ ਸਾਡਾ। ਸੋ ਉੱਥੇ ਉਹਦੇ ਅਕਾਊਂਟ ਵਗੈਰਾ ਹਾਲੇ ਵੀ ਫਰੀਜ਼ ਚੱਲ ਰਹੇ ਆ, ਉਹਨਾਂ ਦੇ ਸਟਾਫ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਤੇ ਇਦਾਂ ਦੇ ਘਟਨਾਕ੍ਰਮ ਦੇ ਵਿੱਚ ਹੀ ਡੀਐਮ ਕਾਲਜੀਏਟ ਸਕੂਲ ਮੋਗਾ, ਜਿਹੜੀ ਕਿ ਇਸ ਡੀਐਮ ਕਾਲਜ ਮੈਨੇਜਮੈਂਟ ਦੇ ਅੰਡਰ ਚੱਲਣ ਵਾਲੀ ਇਹ ਚੌਥੀ ਸੰਸਥਾ, ਇਸ ਤੋਂ ਇਲਾਵਾ ਦੋ ਹੋਰ ਸੰਸਥਾਵਾਂ ਨੇ, ਉਹਦੇ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਹੁੰਦੀ ਹੈ। ਤੇ ਉਸ ਤੋਂ ਬਾਅਦ ਕੀ ਮਾਹੌਲ ਬਣਦਾ ਹੈ, ਉਹ ਆਪਾਂ ਅਜੇ ਗੋਰਾ ਸੂਦ ਜੀ ਤੋਂ ਜਾਣਾਂਗੇ। ਹਾਂਜੀ ਸੂਦ ਸਾਹਿਬ, ਨਮਸਕਾਰ ਜੀ।
ਨਮਸਕਾਰ ਜੀ। ਪਹਿਲਾਂ ਤਾਂ ਮੈਂ ਜੀ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਵੀ ਕੋਈ ਜਵਲਤ ਮੁੱਦੇ ਹੁੰਦੇ ਆ, ਤੁਸੀਂ ਮੈਨੂੰ ਇਹਦੇ ਲਈ ਬੁਲਾ ਲੈਂਦੇ ਆ ਔਰ ਮੈਨੂੰ ਦੱਸ ਪੁੱਛ ਲੈਂਦੇ ਆ ਵੀ ਕੀ ਗੱਲਬਾਤ ਹੈ।
ਹਾਂਜੀ। ਹਾਂਜੀ ਹਾਂਜੀ।
ਜਿਹੜੀ ਤੁਸੀਂ ਗੱਲ ਦੱਸੀ ਹੈ, ਕਿਉਂਕਿ ਆਲਰੇਡੀ ਆਪਾਂ ਬਹੁਤ ਇੰਟਰਵਿਊਆਂ ਕੀਤੀਆਂ ਔਰ ਲੋਕਾਂ ਦੀ ਜਾਣਕਾਰੀ ਵਿੱਚ ਹੈਗੀਆਂ, ਲੋਕਾਂ ਦੀ ਜਾਣਕਾਰੀ 'ਚ ਵੀ ਹੈਗੀਆਂ ਔਰ ਸਾਰੇ ਇਲਾਕੇ ਨੂੰ ਪਤਾ ਹੈ ਕਿ ਰਾਏ ਬਹਾਦਰ ਮਥੁਰਾ ਦਾਸ ਨੇ ਇਹ ਸੰਸਥਾਵਾਂ ਨੂੰ ਬਣਾਇਆ ਔਰ ਜਿਹੜੇ ਨਾਮੀ ਇੱਕ ਰਿਨਾਊਂਡ ਡਾਕਟਰ ਸੀ, ਇਹ ਵੀ ਸਾਰਾ ਕੁਝ ਪਤਾ ਹੈ।
ਬਿਲਕੁਲ ਹੈਗੀ ਹੈ, ਹਾਂਜੀ। ਹਾਂਜੀ।
ਔਰ ਕੁਝ ਬਦਕਿਸਮਤੀ ਹੈ ਕਿ ਕੁਝ ਵੀਹ ਪੱਚੀ ਸਾਲਾਂ ਤੋਂ ਇਹਦੇ ਮੁਕੱਦਮੇ ਬੜੇ ਜ਼ਬਰਦਸਤੀ ਨਾਲ ਚੱਲ ਰਹੇ ਹੈ।
ਹੂੰ ਹੂੰ
ਕੋਈ ਦੀ ਕੋਈ ਗਰੁੱਪ ਆ ਜਾਂਦਾ, ਕਦੀ ਕੋਈ ਕਬਜ਼ਾਧਾਰੀ ਗਰੁੱਪ ਆ ਜਾਂਦਾ।
ਮੇਨਲੀ ਪਚਾਨਵੇਂ ਛਿਆਨਵੇਂ ਤੋਂ ਜਾਣੀ ਦੇ ਸ਼ੁਰੂ।
ਤੋਂ ਪਚਾਨਵੇਂ ਛਿਆਨਵੇਂ ਤੋਂ ਇਹਦੇ ਝਗੜੇ ਚੱਲ ਰਹੇ ਹੈ।
ਹੂੰ ਹੂੰ ਹੂੰ
ਪਿੱਛੇ ਇੱਕ ਮਾਮਲਾ, ਉਦੋਂ ਪਹਿਲਾਂ ਵੀ ਕਬਜ਼ੇ ਹੁੰਦੇ ਰਹੇ, ਕਬਜ਼ੇ ਕੋਈ ਕਬਜ਼ਾਧਾਰੀ ਆ ਗਿਆ, ਕਦੇ ਚਲਾ ਗਿਆ। ਅਕਾਊਂਟ ਇਹਨਾਂ ਦੇ ਫਰੀਜ਼ ਪਏ ਹੈ, ਸਾਰੇ ਅਕਾਊਂਟਸ ਇਹਨਾਂ ਦੇ ਫਰੀਜ਼ ਹੈ, ਸਭ ਕੁਝ ਇਹਨਾਂ ਦਾ ਫਰੀਜ਼ ਹੈ। ਔਰ ਮੁਲਾਜ਼ਮ ਟੀਚਰਸ ਜਿਹਨੇ ਮੁਲਾਜ਼ਮ ਹੈ ਬੜੇ ਔਖੇ ਹੋਏ।
ਹੂੰ ਹੂੰ
ਤਿੰਨ ਮਾਰਚ ਨੂੰ ਇੱਕ ਕਬਜ਼ਾ ਇਹਨਾਂ ਨੇ ਡੀਐਨ ਮਾਡਲ ਸਕੂਲ ਦਾ ਵਿਦ ਪੁਲਿਸ ਫੋਰਸ ਕੀਤਾ।
ਹਾਂਜੀ, ਆਪਾਂ ਉਹ ਦਰਸ਼ਕਾਂ ਨੂੰ ਵੀਡੀਓ ਵੀ ਦਿਖਾਵਾਂਗੇ ਇਸ ਦੇ ਵਿੱਚ।
ਇਹਦੇ ਵਿੱਚ ਤੁਹਾਡੇ ਕੋਲ ਵੀਡੀਓ ਹੈ, ਮੈਂ ਤੁਹਾਨੂੰ ਵੀਡੀਓ ਵੀ ਦੱਸੀ ਹੈ ਕਿ ਇੱਕ ਤਿੰਨ ਮਾਰਚ ਨੂੰ ਇਹਨਾਂ ਨੇ ਵਿਦ ਫੋਰਸ ਕੀਤਾ।
ਹੂੰ ਵੀਡੀਓ ਹੈ। ਹਾਂਜੀ। ਹੂੰ ਹੂੰ
ਔਰ ਇਹ ਮੈਂ ਕੁਝ ਕਲੈਕਸ਼ਨ ਜਿਹੜੀ ਵੀਡੀਓ ਦੀ ਸੀਗੀ, ਫੁਟੇਜ ਦੀ, ਮੈਂ ਲਈ ਕਿਤੋਂ, ਅੰਦਰਲੀ ਤਾਂ ਨਹੀਂ ਮੈਨੂੰ ਮਿਲੀ ਲੇਕਿਨ ਬਾਹਰਲੀ ਮਿਲੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਨੂੰ ਕੁਝ ਹੱਦ ਤੱਕ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਕੋਈ ਚੱਲੀ ਜਾਵੇ।
ਹਾਂਜੀ।
ਲੇਕਿਨ ਤਿੰਨ ਮਾਰਚ ਤੋਂ ਬਾਅਦ ਜਿਹੜਾ ਇੱਕ ਕੇਸ ਚੱਲਦਾ ਹੈ, ਐਡੀਸ਼ਨਲ ਸੈਸ਼ਨ ਜੱਜ ਫਰੀਦਕੋਟ, ਆਰੀਆ ਪ੍ਰਤੀਨਿਧੀ ਸਭਾ versus D M college managing committee,
ਅੱਛਾ ਜੀ। ਠੀਕ ਹੈ ਜੀ।
ਜਿਹਦੇ ਪੈਰਾਗ੍ਰਾਫ ਨੰਬਰ ਅੱਠ 'ਚ ਬੜਾ ਸਾਫ਼ ਲਿਖਿਆ ਹੈ।
ਹੂੰ ਹੂੰ ਅੱਛਾ, ਇਹ ਜਿਹੜਾ ਮੇਨ ਕੇਸ ਹੈ ਜੀ ਉਹ ਹੈ ਜੀ।
ਇਹ ਮੇਨ ਕੇਸ ਜਿਹੜਾ ਚੱਲ ਰਿਹਾ, ਉਹ ਲਿਖਦਾ ਹੈ that on third March two thousand twenty-five early in the morning, S M Sharma along with some other persons with the help of some muscle men and with twenty thirty policemen stormed in the building of D N Model Senior Secondary School Moga.
ਹੂੰ ਬਿਲਕੁਲ ਬਿਲਕੁਲ।
ਔਰ ਇਹ ਚੱਲਦਾ, ਔਰ ਉਹਨਾਂ ਨੇ ਕਿਹਾ ਕਿ ਬਈ ਇਹਦੇ ਨਾਲ ਇਰਰਿਪੇਰੇਬਲ ਲਾਸ ਹੁੰਦਾ ਹੈ, ਔਰ ਆਲਰੇਡੀ ਅਸੀਂ ਲਿਖ ਕੇ ਦੇਤਾ, ਇਹਦੇ ਤੇ ਲਿਖ ਕੇ ਦੇਤਾ ਉਹਨਾਂ ਨੇ, ਜਿਹੜੇ ਅਸ਼ਵਨੀ ਕੁਮਾਰ ਸ਼ਰਮਾ ਰਿਸਪੋਂਡੈਂਟ ਨੰਬਰ ਅੱਠ ਹੈ, ਕਿ ਇੱਥੇ ਰਿਸੀਵਰ ਲਾਇਆ ਜਾਵੇ DN model school 'ਚ।
ਹੂੰ D N model school. ਹੂੰ
ਜੇ ਮੈਨੂੰ ਕੋਈ ਉਹਦੀ ਲੋਕੋ ਸਟੈਂਡੀ ਪੁੱਛੇ ਤਾਂ ਮੈਂ ਵੀ ਇਸ ਕੇਸ ਵਿੱਚ ਰਿਸਪੋਂਡੈਂਟ ਨੰਬਰ ਨੌਂ ਹੈਗਾ, main case ਮੇਨ ਕੇਸ 'ਚ ਰਿਸਪੋਂਡੈਂਟ ਨੰਬਰ ਨੌਂ ਹੈਗਾ।
ਹੂੰ ਅੱਛਾ ਜੀ, ਉਸੇ main case ਦੇ ਵਿੱਚ। ਹੂੰ ਹੂੰ
ਇਹ ਲਾਇਆ ਗਿਆ। ਚਲੋ ਹਾਲਾਤ ਚੱਲਦੇ ਗਏ। ਇਹ ਪ੍ਰਸ਼ਾਸਨ ਨਾਲ, ਸਪੈਸ਼ਲੀ ਪ੍ਰਸ਼ਾਸਨ ਨਹੀਂ, ਮੈਂ ਸਮਝਦਾ ਪੋਲੀਟੀਕਲ ਇੰਟਰਫੀਰੈਂਸ ਬਹੁਤ ਜ਼ਿਆਦਾ ਹੈ।
ਹੂੰ ਨੋ ਡਾਊਟ।
ਜਿਹੜੇ ਸਾਡੇ ਲੋਕਲ ਪੋਲੀਟੀਕਲ ਹੈੱਡ ਹੈ, ਉਹਨਾਂ ਦੇ ਖਾਸ ਚਹੇਤੇ ਇਹਦੇ ਵਿੱਚ ਸ਼ਾਮਲ ਕੀਤੇ ਹੋਏ ਆ ਇਹਨਾਂ ਨੇ।
ਹੂੰ ਹੂੰ ਬਿਲਕੁਲ।
ਹੁਣ ਲੇਟੈਸਟ ਇਹਨਾਂ ਨੇ, ਔਰ ਉਦੋਂ ਪਹਿਲਾਂ ਮੈਂ ਸਭ ਤੋਂ ਵੱਡਾ welcome ਕਰਦਾ ਸਿਵਲ ਸੁਸਾਇਟੀ ਦਾ,
ਹੂੰ
ਜਿਹੜੀ ਸਿਵਲ ਸੁਸਾਇਟੀ ਮੋਗਾ ਲੂੰਬਾ ਸਾਹਿਬ ਬਣੀ ਹੈ।
ਹਾਂਜੀ
ਚਲੋ ਉਹਦੇ ਵਿੱਚ ਮੈਂ ਵੀ ਐਡਵਾਈਜ਼ਰੀ ਕਮੇਟੀ ਦਾ, ਤੁਸੀਂ ਮੈਨੂੰ ਉਹ 'ਚ ਮੈਂਬਰ ਰੱਖਿਆ ਹੋਇਆ, ਮੈਂ ਉਸ ਬਿਹਾਫ ਤੇ ਵੀ ਕਹਿਣਾ, ਤੁਸੀਂ ਇੱਕ ਲੈਟਰ ਐਡਮਿਨਿਸਟ੍ਰੇਸ਼ਨ ਨੂੰ ਲਿਖੀ ਕਿ ਵੀ ਡੀਐਨ ਮਾਡਲ ਸਕੂਲ ਦੀਆਂ ਤਨਖਾਹਾਂ ਜਿਹੜੀਆਂ, ਤਨਖਾਹ ਅਕਾਊਂਟ ਫਰੀਜ਼ ਹੋਏ ਪਏ ਹੈ, ਇਹਨਾਂ ਦੇ ਬੈਂਕ ਇਹਨਾਂ ਦੇ ਇਹਨਾਂ ਦੇ ਬਿਜਲੀ ਦੇ ਬਿੱਲ ਨਹੀਂ ਦਿੱਤੇ ਜਾ ਰਹੇ, ਔਰ ਈ ਪੀ ਐਫ ਦਾ ਮਾਮਲਾ ਹੈ, ਔਰ ਪੈਸੇ ਜਿਹੜੇ ਹੈ ਕਰੋੜਾਂ ਰੁਪਈਆ ਜਿਹੜਾ ਉਹ ਵਿਦਆਊਟ ਐਨੀ ਬੈਂਕਿੰਗ ਬੈਂਕਿੰਗ ਜਮ੍ਹਾਂ ਕਰਾਉਣ ਤੋਂ ਬਾਅਦ ਸਕੂਲ ਦੇ ਕਿਸੇ ਲੋਕਰ 'ਚ ਪਿਆ, ਵੀ ਇਨਕੁਆਇਰੀ ਕੀਤੀ ਜਾਵੇ।
ਹਾਂਜੀ। ਹੂੰ ਬਿਲਕੁਲ ਲਿਖੀ ਹੈ ਜੀ। ਹਾਂਜੀ, ਅਕਾਊਂਟ ਫਰੀਜ਼ ਹੋਇਆ, ਤਨਖਾਹਾਂ ਜਿਹੜੀਆਂ ਨਹੀਂ ਮਿਲ ਰਹੀਆਂ। ਹਾਂਜੀ, ਈ ਪੀ ਐਫ ਦਾ ਜਿਹੜਾ। ਹੂੰ ਹੂੰ ਇਹ ਵੀ ਰਾਈਟ।
ਔਰ with the interference of, I think so, with the interference of civil society, ਕੁਛ ਇਹਨਾਂ ਨੇ ਘਬਰਾ ਕੇ ਪੈਸੇ ਥਰੂ ਕੈਫੇ ਜਮ੍ਹਾਂ ਕਰਾਏ ਬਿਜਲੀ ਬੋਰਡ ਦੇ ਔਰ ਔਰ ਈ ਪੀ ਐਫ ਦੇ ਵੀ ਕਰਾਏ, ਕੁਛ ਹੋਇਆ।
ਬਿਜਲੀ ਬੋਰਡ ਦੇ ਵੀ ਕਰਾਏ ਔਰ ਈ ਪੀ ਐਫ ਦੇ ਵੀ ਕਰਾਏ ਆ। ਹਾਂਜੀ। ਹੂੰ
ਉਸ ਤੋਂ ਬਾਅਦ ਇਹਨਾਂ ਨੂੰ ਪੈ ਗਿਆ ਹੁਣ ਮੂੰਹ।
ਹੂੰ
ਗਿਆਰਾਂ ਅਗਸਤ ਨੂੰ ਇਹਨਾਂ ਨੇ ਡੀਐਮ ਕਾਲਜੀਏਟ ਦੇ ਵਿੱਚ ਵੀ with force, with police Man, Muscle man with force and some muscle man, ਇਹਨਾਂ ਨੇ ਕਬਜ਼ਾ ਸਕੂਲ ਤੇ ਕੀਤਾ।
Muscle man. ਹੂੰ ਬਿਲਕੁਲ।
ਉੱਥੇ ਆਪ ਆਪਸ ਚ ਕਾਫੀ ਝਗੜਾ ਹੋਇਆ।
ਹੂੰ
ਇੱਕ ਲੇਟੈਸਟ ਪ੍ਰਿੰਸੀਪਲ ਵੀ ਉੱਥੇ ਬਿਠਾਈ ਲਿਆਂਦੀ ਇਹਨਾਂ ਨੇ। ਇੱਕ ਵਿਚਾਰੀ ਮਹਿਲਾ ਲ- ਜਿਹੜੀ ਟੀਚਰ ਲੱਗੀ ਹੋਈ ਸੀ, ਪਹਿਲਾਂ ਕਿਤੇ ਲੱਗੀ ਰਹੀ ਸੀ।
ਪਹਿਲਾਂ ਦੋ ਹਜ਼ਾਰ ਬਾਈ ਤੇਈ ਤੱਕ ਰਹੇ ਆ।
ਬਾਈ ਤੇਈ ਸੀਗੀ ਉਹ। ਉਸ ਤੋਂ ਬਾਅਦ ਉਹਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉੱਥੇ ਕਾਫੀ ਹੋਇਆ ਔਰ ਸਿਵਲ ਸੁਸਾਇਟੀ ਦੇ ਇੰਟਰਫੇਰੈਂਸ ਨਾਲ ਇਹ ਮਾਮਲਾ ਰੁਕਿਆ।
ਬਿਲਕੁਲ, ਕਬਜ਼ਾ ਨਹੀਂ ਹੋ
ਕਬਜ਼ਾ ਨਹੀਂ ਹੋਇਆ। ਜਦੋਂ ਇਹ ਕਬਜ਼ਾ ਨਹੀਂ ਹੋਇਆ ਤਾਂ ਇਹ ਪ੍ਰਸ਼ਾਸਨ ਕੋਲੇ ਮਾਮਲਾ ਚਲਾ ਗਿਆ। ਔਰ ਇੱਕ ਮੈਂ ਜਾਣਕਾਰੀ ਤੁਹਾਨੂੰ ਹੋਰ ਦਿੰਦਾ, ਉੱਥੇ ਡੀਵੀਆਰ ਚੋਰੀ ਹੋਇਆ। ਉਹਨਾਂ ਕੁੜੀਆਂ ਨੇ ਇੱਕ ਸ਼ਿਕਾਇਤ ਐਸਐਚਓ ਸਿਟੀ ਟੂ ਨੂੰ ਲਿਖੀ।
ਹੂੰ ਹੂੰ ਬਿਲਕੁਲ ਲਿਖੀ।
ਇੱਕ ਐਪਲੀਕੇਸ਼ਨ ਮੈਨੂੰ ਮੇਰੀ ਜਾਣਕਾਰੀ ਇਹ ਵੀ ਹੈ ਵੀ ਇੱਕ ਐਪਲੀਕੇਸ਼ਨ ਉਹਨਾਂ ਨੇ ਐਸਐਸਪੀ ਨੂੰ ਵੀ ਦਿੱਤੀ, ਜਿਹਦੇ ਨਾਲ ਸਿਵਲ ਸੁਸਾਇਟੀ ਦੇ ਲੋਕ ਵੀ ਗਏ।
Same day ਦਿੱਤੀ ਉਹਨਾਂ ਨੇ। ਹਾਂਜੀ ਹਾਂਜੀ
ਉਹਨਾਂ ਦੇ ਨਾਲ ਪਾਰਟ ਹੋ ਗਏ। ਐਸਐਸਪੀ ਸਾਹਿਬ ਉਦੋਂ ਕਿਤੇ ਬਾਹਰ ਸੀ, ਲੇਕਿਨ ਐਸਐਸਪੀ ਸਾਹਿਬ ਨੇ ਇਨਕੁਆਰੀ ਮਾਰਕ ਕਰਤੀ ਹੈ ਐਸਪੀ ਐਚ ਸਾਹਿਬ ਨੂੰ।
ਐਸਪੀ ਹੈੱਡਕੁਆਟਰ, ਠੀਕ ਹੈ।
ਐਸਪੀ ਹੈੱਡਕੁਆਟਰ ਨੂੰ ਇਨਕੁਆਰੀ ਮਾਰਕ ਹੋ ਗਈ ਹੈ।
ਹੂੰ ਹੂੰ
ਲੇਕਿਨ ਪ੍ਰਸ਼ਾਸਨ ਨੇ ਇਹ ਕੀਤਾ, ਇਹ ਵੀ ਪੋਲੀਟੀਕਲ ਇੰਟਰਫੇਰੈਂਸ ਹੀ ਹੈ ਇਹਨਾਂ ਦੀ ਵੀ ਜਿਹੜੀ ਇਹ ਮੁਸਲਮਾਨ ਗਏ ਉੱਥੇ। ਇੱਕ ਮੈਪ ਰੈਸਟੋਰੈਂਟ ਹੈ, ਜੇ ਇਹਨਾਂ ਨੇ ਕੱਢਣਾ ਹੋਵੇ, ਜਿਹੜਾ ਇੱਕ ਉਹਦੇ ਲਾਲ ਚੰਦ ਦੀ ਧਰਮਸ਼ਾਲਾ ਸਕੂਲ ਦੇ ਨਾਲ ਇੱਕ ਧਰਮਸ਼ਾਲਾ ਦੇ ਸਾਹਮਣੇ ਇੱਕ ਮੈਪ ਰੈਸਟੋਰੈਂਟ ਹੈ। ਅਗਰ ਫੁਟੇਜ ਇਹਨਾਂ ਨੇ ਕੱਢਣੀਆਂ ਹੋਣ ਵੀ ਉਹ ਭਲੇ ਮਾਨਸ ਆਦਮੀ ਕਿੱਥੋਂ ਲਿਆਂਦੇ ਗਏ, ਜਿਹੜੇ ਸੋ ਕਾਲਡ, I can't ਸੇ ਕਿ ਵੀ ਕੌਣ ਆ ਲੋਕ।
ਹੂੰ
ਅਸੀਂ ਤਾਂ ਉਹਨਾਂ ਨੂੰ ਹੁਣ ਮੈਂ ਤਾਂ ਸਮਝਦਾ ਵੀ ਵਿਅੰਗ ਦੀ ਭਾਸ਼ਾ 'ਚ ਤਾਂ ਇਹੀ ਕਹੂੰਗਾ ਵੀ ਭਲੇ ਮਾਨਸ ਆਦਮੀ ਆ ਉਹ।
ਹੂੰ
ਉਹ ਲਿਆਂਦੇ, ਫੁਟੇਜ ਕੱਢੀ ਜਾਵੇ ਤਾਂ ਪਤਾ ਲੱਗੇ ਵੀ ਕਿੱਥੇ ਗਿਆ ਡੀਵੀਆਰ, ਕੌਣ ਲੈ ਗਿਆ D V R, ਕਿੱਥੇ ਗਿਆ।
ਕੌਣ ਲੈ ਕੇ ਗਿਆ? Yes. ਡੀਵੀਆਰ ਦਾ ਕਿਤੇ ਵੀ ਕੋਈ ਜ਼ਿਕਰ ਨਹੀਂ ਕੀਤਾ ਜਾ
ਡੀਵੀਆਰ ਦਾ ਕੋਈ ਕਿਤੇ ਜ਼ਿਕਰ ਨਹੀਂ ਕੀਤਾ। ਪਰ ਮੈਂ ਇੱਕ ਪ੍ਰਸ਼ਾਸਨ ਦੀ ਜੇ ਇੱਕ ਗੱਲ ਜ਼ਰੂਰ ਮੈਂ ਐਡਮਿਨਿਸਟ੍ਰੇਸ਼ਨ ਦੀ ਗੱਲ ਨੂੰ ਮੰਨਦਾ ਕਿ ਜਿਹੜਾ ਹੁਣ ਇਹਨਾਂ ਨੇ ਰਿਸੀਵਰ ਲਾਇਆ ਉੱਥੇ
ਤਹਿਸੀਲਦਾਰ ਮੋਗਾ ਨੂੰ,
ਤਹਿਸੀਲਦਾਰ ਮੋਗਾ ਨੂੰ, ਇੱਕ ਸੌ ਚੌਂਹਠ ਪੈਂਹਠ ਦੀ ਕਾਰਵਾਈ ਜਿਹੜੀ ਪਹਿਲਾਂ ਲੋਕਾਂ ਦੀ ਲੋਕਾਂ ਨੂੰ ਥੋੜਾ ਜਿਹਾ ਦੱਸਦੀ ਹੈ, ਪਹਿਲਾਂ ਉਹਨੂੰ ਕਹਿੰਦੇ ਹੁੰਦੇ ਸੀ ਇੱਕ ਸੌ ਚੁਤਾਲੀ, ਇੱਕ ਸੌ ਪੰਤਾਲੀ, ਲੇਕਿਨ ਨਵਾਂ ਕਾਨੂੰਨ ਇਕਤਾਲੀ ਸੀ, ਪਰ ਹੁਣ ਚੌਂਹਠ ਪੈਂਹਠ ਹੈ, ਇੱਕ ਸੌ ਪੈਂਹਠ ਚਲਾਇਆ।
I P C ਦੇ ਵਿੱਚ ਇੱਕ ਸੌ ਚੁਤਾਲੀ ਬੀਐਨਐਸ ਦੇ ਵਿੱਚ ਇੱਕ ਸੌ ਚੌਂਹਠ
ਮੈਂ ਸਮਝਦਾ ਵੀ ਐਸਡੀਐਮ ਸਾਹਿਬ ਦੀ ਮੈਂ ਇਸ ਗੱਲ ਤੇ ਸ਼ਲਾਘਾ ਕਰਦਾ ਕਿ ਵੀ ਇਹ ਕੀਤਾ ਜਾਵੇ। ਐਸਡੀਐਮ ਸਾਹਿਬ ਆਲਰੇਡੀ ਦੋ ਸਕੂਲਾਂ ਕਾਲਜਾਂ ਦੇ ਰਿਸੀਵਰ ਹੈਗੇ ਆ, ਦੋ ਕਾਲਜਾਂ ਦੇ, ਡੀਐਮ ਕਾਲਜ ਆਫ ਐਜੂਕੇਸ਼ਨ ਦੇ ਤੇ ਉਹਦੇ ਵੀ।
ਹੂੰ ਤੇ ਰਹਿ ਗਿਆ ਡੀਐਨ ਮਾਡਲ
ਮਾਡਲ ਸਕੂਲ, ਉਹਦੇ ਵੀ ਲੱਗ ਜਾਣ।
ਹੂੰ ਤਾਂ ਝਗੜਾ ਹੀ ਨਿਬੜਦਾ।
ਝਗੜਾ ਹੀ ਨਿਬੜੇ ਤੇ ਕਚਹਿਰੀ 'ਚ ਜੋ ਫੈਸਲਾ ਹੋਊਗਾ ਉਹਦਾ ਕੀਤਾ ਜਾਵੇ।
ਹੂੰ
ਔਰ ਖਾਸ ਤੌਰ ਤੇ ਡੀਵੀਆਰ ਦੇ ਮਾਮਲੇ ਤੇ ਇੱਕ ਇਨਕੁਆਰੀ ਹੋਣੀ ਚਾਹੀਦੀ ਹੈ ਕਿ ਚੋਰੀ, ਔਰ ਖਾਸ ਤੌਰ ਤੇ ਮੈਂ ਨਹੀਂ ਕਹਿ ਰਿਹਾ, ਉਥੋਂ ਦੀਆਂ ਇਹ ਚੈਨਲਾਂ ਦੇ ਰਾਹੀਂ ਇਹ ਸਾਰੀ ਖਬਰ ਹੈ ਕਿ ਟੀਚਰਸ ਬੋਲ ਰਹੀਆਂ ਵੀ ਸਾਡੇ ਤੇ ਜਿਹੜੇ ਅਪਸ਼ਬਦ ਬੋਲੇ ਗਏ,
ਹੂੰ ਹੂੰ
ਉਹ ਬਹੁਤ ਭੈੜੇ ਹੋਏ। ਮੈਂ ਤਾਂ ਇਹ ਸਮਝਦਾ ਜੀ, ਇੱਕ ਮਜ਼ਾਕ ਨਾਲ ਤੁਹਾਨੂੰ ਗੱਲ ਦੱਸਦਾ, ਤਾਂ ਮਦਾਰੀ ਵਾਲੀ ਗੱਲ ਚੱਲ ਰਹੀ ਹੈ, ਇੱਕ ਮਦਾਰੀਆਂ ਦਾ ਖੇਡ ਚੱਲ ਰਿਹਾ ਹੈ, ਤਮਾਸ਼ਾ ਹੋ ਰਿਹਾ, ਕਠਪੁਤਲੀਆਂ, ਕਿਉਂਕਿ ਮਦਾਰੀ ਕਿਤੇ, ਮਦਾਰੀ ਜਲੰਧਰ ਹੈ
ਤਮਾਸ਼ਾ ਹੋ ਰਿਹਾ। ਹੂੰ
ਤੇ ਕਠਪੁਤਲੀ ਚਲਾਉਣ ਵਾਲਾ ਲੁਧਿਆਣਿਓਂ ਆਉਂਦਾ,
ਲੁਧਿਆਣੇ ਆ ਰਿਹਾ, ਸਹੀ ਗੱਲ ਹੈ। ਕੋਈ ਕਿਤੋਂ ਵੀ ਘਾਟ ਘਾਟ ਦੀ ਲੱਕੜੀ ਇਕੱਠੀ।
ਤੇ ਲੋਕਲ ਲੈ ਕੇ ਕਾਟ ਕਾਟ ਦੀ ਲੱਕੜੀ ਹੈ।
ਹੂੰ
ਔਰ ਜਿਹੜੀ ਜਿਹੜਾ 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 ਰੱਸੀ ਖਿੱਚਦਾ ਹੈ, ਕਠਪੁਤਲੀ ਜਿਹੜੀ ਲੁਧਿਆਣਿਓਂ ਆ ਰਹੀ ਹੈ, ਉਹ ਨਾ ਤਾਂ ਕਿਸੇ ਕੇਸ 'ਚ ਰਿਸਪੋਂਡੈਂਟ ਹੈ, ਨਾਲ ਸਟਿਲ ਉਹ ਆਪਣੇ ਆਪ ਨੂੰ ਸੈਕਟਰੀ ਕਹਾ ਰਿਹਾ।
ਸੈਕਟਰੀ ਕਹਾ ਰਿਹਾ, ਯੈਸ, ਰੌਲਾ ਹੀ ਸਾਰਾ ਉਹਦਾ।
ਸਾਰਾ ਰੌਲੇ ਇਹਨਾਂ ਲੋਕਾਂ ਦੇ ਪਵਾਏ ਹੋਏ ਹੈ।
ਸੋ ਸਾਹਿਬ, ਇਹਦੇ 'ਚ ਜੇ ਮੋਗੇ ਦੇ ਕੁਝ ਐਜੂਕੇਸ਼ਨਿਸਟ ਕਹਾਉਣ ਵਾਲੇ ਲੋਕ ਵੀ ਹੈਗੇ ਆ, ਜਿਨ੍ਹਾਂ ਨੂੰ ਮੈਂ ਤਾਂ ਮਾਫੀਆ ਸ਼ਬਦ ਵੀ ਵਰਤਦਾ ਰਿਹਾ ਉਹਨਾਂ ਲਈ ਪਿਛਲੇ ਸਮੇਂ ਦੇ ਵਿੱਚ, ਜਦੋਂ ਸਾਡੀ ਪੇਰੈਂਟਸ ਐਸੋਸੀਏਸ਼ਨ ਵੱਲੋਂ ਮੀਟਿੰਗ ਲੜਾਈ ਚੱਲਦੀ ਸੀ ਪ੍ਰਾਈਵੇਟ ਸਕੂਲਾਂ ਦੇ ਖਿਲਾਫ, ਤਾਂ ਉਦੋਂ ਵੀ ਉਹਨਾਂ ਲੋਕਾਂ ਨੇ ਜਾਣੀ ਦੀ ਕਹਿ ਲਓ ਕਿ ਇੱਦਾਂ ਦੇ ਕੰਮ ਕੀਤੇ ਜਿਹਦੇ ਨਾਲ ਜਾਣੀ ਦੀ ਕਹਿ ਲਓ ਗੈਰ ਸਮਾਜਿਕ ਕੰਮ ਕਹਿ ਸਕਦੇ ਹਾਂ ਆਪਾਂ ਉਹਨਾਂ ਨੂੰ। ਉਹਨਾਂ ਲੋਕਾਂ ਦਾ ਜਾਣੀ ਦੀ ਇਸ ਕਮੇਟੀ ਤੇ ਕਬਜ਼ਾ ਹੈਗਾ। ਕੀ ਸਮਝਦੇ ਹੋ ਕਿ ਵੀ ਇਹ ਜਿਹੜਾ ਗੁੰਡਾਗਰਦੀ ਹੋ ਰਹੀ ਹੈ ਸਕੂਲਾਂ ਕਾਲਜਾਂ ਦੇ ਵਿੱਚ ਲਿਜਾ ਕੇ ਮੁਸਲਮਾਨ ਤੇ ਪੁਲਿਸ ਫੋਰਸ ਦੇ ਨਾਲ ਕਬਜ਼ੇ ਕਰਨ ਦੀ ਕੋਸ਼ਿਸ਼ਾਂ ਹੋ ਰਹੀਆਂ, ਵੀ ਇਹ ਇਹ ਸਿੱਖਿਆ ਲਈ ਕਿੰਨਾ ਕੁ ਸ਼ੁਭ ਸੰਕੇਤ ਹੈ ਜਾਂ
ਇਹ ਕੋਈ ਸ਼ੁਭ ਸੰਕੇਤ ਨਹੀਂ ਗੇ।
ਹੂੰ ਹੂੰ
ਸਮਾਜ ਤਾਂ ਅੱਗੇ ਹੀ ਗਿਰ ਰਿਹਾ ਔਰ ਇੰਨੀ ਬੁਰੀ ਤਰ੍ਹਾਂ ਗਿਰ ਰਿਹਾ, ਐਜੂਕੇਸ਼ਨ ਦਾ ਲੈਵਲ ਤਾਂ ਇੰਨਾ ਕੁ ਬੁਰੀ ਤਰ੍ਹਾਂ ਗਿਰ ਰਿਹਾ। ਔਰ ਅਸੀਂ ਤਾਂ ਧੰਨ ਭਾਗ ਮੰਨੀਏ, ਮੈਂ ਇੱਕ ਜਸਟਿਸ ਮਾਰਕੰਡੇ ਕਾਟਜੂ ਦੀ ਇੱਕ ਜੱਜਮੈਂਟ ਹੈ, ਉਹਦੇ 'ਚ ਲਿਖਿਆ "Our ancestors are not fools", ਜਿਨ੍ਹਾਂ ਨੇ ਬਣਾਏ ਹੈ ਇਹ ਇੰਸਟੀਟਿਊਸ਼ਨ।
ਹੂੰ
ਅਸੀਂ ਲੋਕ ਤਾਂ ਹੁਣ ਕਬਜ਼ਾਧਾਰੀ ਗਰੁੱਪ ਬਣੀ ਬੈਠੇ ਹਾਂ।
ਹੂੰ ਸਹੀ ਗੱਲ ਹੈ।
ਇਹ ਕਿਉਂਕਿ ਇੱਕ ਬੈਡ ਲੱਕ ਹੈ ਕਿ ਅਠਾਰਾਂ ਸੌ ਸੱਠ ਦਾ ਇਹ ਜਿਹੜੀ ਐਜੂਕੇਸ਼ਨ ਪ੍ਰਾਈਵੇਟਾਈਜ਼ ਹੋਈ ਹੈ, ਇਹਦੇ ਨਾਲ ਕੋਈ ਜ਼ਿਆਦਾ ਗਰੀਬਾਂ ਨੂੰ ਫਾਇਦਾ ਨਹੀਂ ਮਿਲਿਆ, ਕੁਝ ਲੋਕ ਧਨਾਢ ਹੋ ਗਏ।
ਬਿਲਕੁਲ ਬਿਲਕੁਲ।
ਕੀ ਕਹਿੰਦੇ, ਵਪਾਰ ਬਣ ਗਿਆ, ਇਹਨੂੰ ਬਿਜ਼ਨਸ ਬਣਾ ਲਿਆ, ਇਹ ਰਾਏ ਬਹਾਦਰ ਮਥੁਰਾ ਦਾਸ ਨੇ ਜਦੋਂ ਬਣਾਇਆ, ਮੈਂ ਤਾਂ ਮੈਂ ਤਾਂ ਫਖਰ ਹੈ ਕਿ ਮੈਂ ਉਸ ਪਰਿਵਾਰ ਤੋਂ ਬਿਲੋਂਗ ਕਰਦਾ ਜਿਹਦੇ ਤਾਇਆ ਜੀ ਇਹਦੇ ਫਾਊਂਡਰ ਸੈਕਟਰੀ ਸੀ।
ਵਪਾਰ ਬਣ ਗਿਆ, ਐਜੂਕੇਸ਼ਨ ਇੱਕ ਵਪਾਰ ਬਣ ਗਿਆ। ਹੂੰ ਹੂੰ
ਉਹ ਕੋਈ ਮੇਰੇ ਕਹਿਣ ਨਾਲ ਨਹੀਂ ਲਿਖੇ, ਇੱਕ ਪੰਜਾਬੀ ਦੇ ਬੜੇ ਉਰਦੂ ਦੇ ਪੰਜਾਬੀ ਦੇ ਕਵੀ ਹੋਏ ਆ, ਬਹੁਤ ਵੱਡੇ ਕਵੀ ਹੋਏ ਆ,
ਹੂੰ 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 ਹੂੰ
ਉਹਨਾਂ ਦਾ ਨਾਂ ਸੀ ਬਾਬੂ ਰਜਬ ਅਲੀ,
ਬਾਬੂ ਰਜਬ, ਹਾਂਜੀ,
ਪਿੰਡ ਸਾਹੋਕੇ ਦੇ ਰਹਿਣ ਵਾਲੇ ਸੀ, ਪਾਕਿਸਤਾਨ 'ਚ ਚਲੇ ਗਏ ਸੀ।
ਸ਼ਾਹ ਕਦੇ ਬਹੁਤ ਮਸ਼ਹੂਰ ਪਾਕਿਸਤਾਨ।
ਤਾਂ ਉਹਨਾਂ ਨੇ ਮੇਰੇ ਤਾਇਆ ਜੀ ਦਾ ਆਪਣੀ ਕਵਿਤਾਵਾਂ 'ਚ ਨਾਂ ਲਿਖਿਆ ਹੈ,
ਹੂੰ ਮੈਂ ਵੀ ਪੜ੍ਹੀ ਸੀਗੀ ਮ- ਅਹ ਸੂਦ ਸਾਹਿਬ ਗੋਕਲ ਚੰਦ ਬਾਰੇ ਜਾਂ ਹਨਾ ਕੁਛ ਏਦਾਂ ਦਾ ਇੱਕ ਸੀਗੀ,
ਮਤਲਬ ਨਾਂ ਲਿਖਿਆ ਵੀ ਗੋਕਲ ਸਲੀਣੇ ਵਾਲਾ ਮੇਰੇ ਨਾਲ ਪੜ੍ਹਿਆ ਪੜ੍ਹਿਆ।
ਹਾਂ ਮੇਰੇ ਨਾਲ ਪੜ੍ਹਦਾ ਰਿਹਾ, ਇਸ ਤਰ੍ਹਾਂ ਦੀ ਕੋਈ ਵਰਡਿੰਗ ਸੀ।
ਇੱਕ ਮੈਂ ਲੋਕਾਂ ਦੀ ਜਾਣਕਾਰੀ ਦੇ ਕਿ ਸਰਦਾਰ ਡਰੋਲੀ ਦੇ ਸਰਦਾਰ ਸੰਤੋਖ ਸਿੰਘ ਸੀਗੇ, one of the best criminal lawyer.
ਡਰੋਲੀ ਦੇ ਵੀ ਕਿਸੇ ਬੰਦੇ ਦਾ ਜ਼ਿਕਰ ਹੈ। ਹਾਂ, yes yes, ਯਾ ਯਾ
ਇੱਕ ਰਣੀਏ ਤੋਂ ਸਰਦਾਰ ਇੰਦਰ ਸਿੰਘ ਹੋਏ ਹੈ, ਉਹ ਪੜ੍ਹੇ ਹੈ, ਮਤਲਬ ਆਪਣੇ ਕਲਾਸ ਫੈਲੋਆਂ ਦਾ ਉਹਨਾਂ ਨੇ ਜ਼ਿਕਰ ਕੀਤਾ, ਕਿੱਥੇ ਸਾਡਾ ਵਿਰਸਾ ਤੇ ਕਿਸੇ ਸੀ।
ਉਹਨਾਂ ਦਾ ਵੀ ਜ਼ਿਕਰ ਹੈਗਾ, ਹਾਂ। ਸੋ ਸਭ ਜਾਂਦੇ ਜਾਂਦੇ ਆਪਾਂ ਮਾੜਾ ਜਿਹਾ ਦਰਸ਼ਕਾਂ ਨੂੰ ਇਹ ਗੱਲ ਦੱਸੀਏ ਵੀ ਇਹ ਰੌਲਾ ਚੱਲਦਾ ਕਿੱਥੋਂ ਹੈ। ਜਿਵੇਂ ਮੇਰੀ ਸਮਝ ਬਣੀ ਸੀਗੀ ਕਿ ਵੀ ਇੱਕ ਕੇਂਦਰੀ ਧੜਾ ਹੈਗਾ, ਇੱਕ ਪੰਜਾਬ ਦਾ ਧੜਾ ਹੈਗਾ, ਦੋਨੇ ਆਪਸ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੀ ਖਹਿਬਾਜ਼ੀ ਚੱਲ ਰਹੀ ਹੈ, ਤੇ ਜਿਹੜਾ ਕੀ ਹੈ ਮਾੜਾ ਜਿਹਾ ਸਮਝਾਇਓ।
ਲੂੰਬਾ ਜੀ, ਇਹ ਬਦਕਿਸਮਤੀ ਹੈ ਕਿ ਇਹਨਾਂ ਆਰੀਆਂ ਸਮਾਜੀਆਂ ਨੂੰ ਸਹੀ ਮਾਮਲੇ ਵਿੱਚ ਸਮਝ ਹੀ ਨਹੀਂ ਆਈ।
ਹੂੰ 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 ਹੂੰ
ਪਹਿਲਾਂ ਪੰਜਾਬ ਦੇ ਪਾਰਟੀਸ਼ਨ ਤੋਂ ਬਾਅਦ ਜਿੰਨੀ ਪ੍ਰਾਪਰਟੀ ਆਰੀਆ ਪ੍ਰਤੀਨਿਧੀ ਸਭਾ ਪੰਜਾਬ ਦੀ ਹੈ
ਬਿਲਕੁਲ ਹਾਂਜੀ
ਟੋਟਲ, ਕਿਉਂਕਿ ਲਾਹੌਰ ਸੀ ਇਹਦਾ ਮੇਨ ਦਫ਼ਤਰ, ਜਿੰਨੀ ਇਹਨਾਂ ਕੋਲੇ ਜ਼ਿਆਦਾ ਗੁਰੂਕੁਲ ਕਾਂਗੜੀ ਯੂਨੀਵਰਸਿਟੀ 'ਚ ਬੁਰਾ ਹਾਲ ਹੈ, ਕੋਈ ਨੈਨੀਤਾਲ ਕੇਸ ਚਲੀ ਜਾਂਦਾ, ਕਿਉਂਕਿ ਇਹ ਆਪਸੀ ਖਹਿਬਾਜੀ ਇਹਨਾਂ ਨੇ।
ਬਿਲਕੁਲ ਬਿਲਕੁਲ ਹਰ ਹਾਂ, ਹਰਿਦੁਆਰ ਉਹ ਉਹ ਵੀ ਇਹਨਾਂ ਦੀ ਆਪਸੀ ਖਹਿਬਾਜ਼ੀ ਦੀ ਭੇਟ ਚੜੀ ਜਾਂਦੇ।
ਮੈਂ ਤਾਂ ਹੁਣ ਮੈਂ ਤਾਂ ਜੀ ਮੈਂ ਤਾਂ ਹੋਰ ਤੁਹਾਨੂੰ ਗੱਲ ਗੱਲ ਕਰਦਾ, ਇਹ ਜਿਹੜੀ ਪੰਜਾਬ ਦੇ ਵਿੱਚ ਪੰਜਾਬੀ ਭਾਸ਼ਾ ਦੇ ਆਧਾਰ ਤੇ ਹੀ ਕਹਿੰਦਾ ਮੈਂ।
ਮੋਗੇ ਦੇ ਵਿੱਚ ਹੀ ਅੱਠ ਦਸ ਹਜ਼ਾਰ ਕਰੋੜ ਦੀ ਤਾਂ ਕਹਿੰਦੇ ਪ੍ਰਾਪਰਟੀ ਇਹਨਾਂ ਕੋਲ। ਹੂੰ ਹੂੰ ਹਾਂਜੀ।
ਅੱਜ ਮੈਂ ਬਤੌਰ ਮੈਨੂੰ ਇੱਕ ਗੱਲ ਤੇ ਆਉਂਦੀ ਹੈ ਕਿ ਜਦੋਂ ਮੈਂ ਪੜ੍ਹਦਾ ਕਿ ਆਰੀਆ ਸਮਾਜੀਆਂ ਨੇ ਬੇਸਿਕਲੀ ਜਦੋਂ ਪੰਜਾਬ ਦੀ ਪੰਜਾਬ ਚਲੋ ਸੂਬੇ ਪੰਜਾਬੀ ਸੂਬਾ ਮੰਗਿਆ ਗਿਆ ਕਿ ਪੰਜਾਬੀ ਸੂਬਾ ਬਣਾਇਆ ਜਾਵੇ, ਸਾਡੇ ਕੁਝ ਐਸੇ ਲੋਕ ਹੋਏ ਇਹ ਜਲੰਧਰੋਂ, ਇਹ ਜਲੰਧਰ ਦੀ ਕੁਝ ਪ੍ਰੈਸ ਐਸੀ ਨੇ ਲੋਕਾਂ ਨੂੰ ਮਜਬੂਰ ਕੀਤਾ ਡਿਸਕ੍ਰਿਮੀਨੇਸ਼ਨ ਵੰਡਣ ਦਾ,
ਹੂੰ ਹੂੰ ਹਾਂਜੀ। ਹੂੰ ਹੂੰ
ਜਦ ਕਿ ਸਵਾਮੀ ਦਇਆਨੰਦ ਦੀ ਆਈਡੀਓਲੋਜੀ ਇੱਕ ਬੜੀ ਵੱਡੀ ਆਈਡੀਓਲੋਜੀ ਸੀ
ਬਿਲਕੁਲ ਬਿਲਕੁਲ ਬਿਲਕੁਲ। ਤੇ ਨੰਬਰ ਦੋ ਤੇ ਇਹ ਵੀ ਹੈ ਵੀ ਜਿਹੜੀ ਆਰੀਆ ਸਮਾਜ ਦੇ ਨਾਂ ਕੀਤੀਆਂ ਗਈਆਂ ਸੀ ਇਹ ਪ੍ਰਾਪਰਟੀਆਂ, ਅਸਲ ਦੇ ਵਿੱਚ ਤਾਂ ਇਹ ਜਿਹੜੀਆਂ ਪ੍ਰਾਪਰਟੀਆਂ ਲੋਕਾਂ ਵੱਲੋਂ ਦਾਨ ਕੀਤੀਆਂ ਗਈਆਂ।
ਜਿਹੜੀ ਕਿ ਇੱਕ ਸਮਾਜ ਸੇਵਾ। ਔਰ ਜੀ ਰਾਏ ਬਹਾਦਰ ਮਥੁਰਾ ਦਾਸ ਨੇ ਤਾਂ ਇਸ ਕਰਕੇ ਕਿਉਂਕਿ ਉਸ ਵੇਲੇ ਜਿਸ ਵੇਲੇ ਮੂਵਮੈਂਟ ਚੱਲਦੀ ਸੀ ਹਿੰਦੁਸਤਾਨ 'ਚ, ਆਜ਼ਾਦੀ ਦੀ ਮੂਵਮੈਂਟ 'ਚ ਵੀ ਸਵਰਾਜ ਦਾ ਜਿਹੜਾ ਮਾਮਲਾ ਹੈ, ਸਵਰਾਜ ਦਾ ਮਾਮਲਾ ਹੈ, ਸਵਾਮੀ ਦਇਆਨੰਦ ਦਾ ਲਿਆਂਦਾ ਹੋਇਆ।
ਹਾਂਜੀ।
ਮੂਵਮੈਂਟ ਚੱਲਦੀ ਸੀ, ਲੋਕ ਬੜੇ ਸੀਗੇ ਕਿ ਵੀ ਆਰਿਆ ਸਮਾਜ ਤੋਂ ਬਹੁਤ ਕੁਝ ਨਿਕਲੂਗਾ, ਔਰ ਨਿਕਲਿਆ ਵੀ ਹੈ।
ਹੂੰ
ਐਜੂਕੇਸ਼ਨ ਦੇ ਬਹੁਤ ਨਿਕਲੇ ਆ, ਇਹਨਾਂ ਚੋਂ ਡੀਏਵੀਜ਼ ਨਿਕਲੀਆਂ, ਲੋਕ ਬੜੇ ਪੜ੍ਹੇ ਲਿਖੇ ਨਿਕਲੇ ਹੈ।
ਬਿਲਕੁਲ।
ਤੁਸੀਂ ਮੋਗਾ ਹੀ ਦੇਖੋ ਕਿ ਰਾਏ ਬਹਾਦਰ ਮਥੁਰਾ ਦਾਸ ਨੇ ਮੋਗੇ ਦੇ ਵਿੱਚ ਹੀ ਇਹਨਾਂ ਸੰਸਥਾਵਾਂ ਨੂੰ ਆਪਣੇ ਆਪ ਖੜਾ ਕੀਤਾ ਹੈ।
ਹੂੰ ਬਿਲਕੁਲ।
ਪ੍ਰਾਪਰਟੀ ਜ਼ਰੂਰ ਆਰੀਆ ਪ੍ਰਤੀਨਿਧੀ ਸਭਾ ਦੇ ਨਾਂ ਤੇ ਖੜੀ ਕਰਤੀ।
ਹੂੰ
ਅਗਰ ਜੇ ਕਰਤੀ, ਅੱਜ ਵੀ ਅਸੀਂ ਤਾਂ ਇਹ ਕਹਿੰਦੇ ਆ ਕਿ ਜੇ ਮੈਂ ਤਾਂ ਅੱਜ ਵੀ ਲੋਕਾਂ ਨੂੰ ਅਪੀਲ ਕਰਦਾ ਕਿ ਲੋਕ ਇਹਦੇ ਵਿੱਚ ਮੋਗੇ ਦੇ ਇੰਟਰਫੀਅਰ ਕਰਨ।
ਬਿਲਕੁਲ, ਇਹ ਸਭ ਦੀਆਂ ਸਾਂਝੀਆਂ ਸੰਸਥਾਵਾਂ ਹੈ, ਇੱਕ ਇੱਕ ਦੀਆਂ ਨਹੀਂ ਹੈਗੀਆਂ ਗੀਆਂ, ਔਰ ਇਹਨੂੰ ਧਰਮ ਨਾਲ ਤਾਂ ਬਿਲਕੁਲ ਵੀ ਜੋੜ ਕੇ ਨਾ ਦੇਖਿਆ ਜਾਵੇ।
ਸਾਂਝੀਆਂ ਸੰਸਥਾਵਾਂ ਕਿਸੇ ਇੱਕ ਦੀਆਂ ਨਹੀਂ, ਨਾ ਕਿਸੇ ਨੂੰ ਧਰਮ ਨਾਲ ਨਾ ਜੋੜਿਆ ਜਾਵੇ ਔਰ ਅਕਲਮੰਦ ਲੋਕਾਂ ਨੂੰ ਲਿਆਂਦਾ ਜਾਵੇ ਇਹਦੇ
ਹੂੰ ਮੈਂ ਇਸ ਇਹੀ ਗੱਲ ਤੁਹਾਡੇ ਤੋਂ ਜਾਣਨੀ ਚਾਹੁੰਦਾ ਸੀ ਕਿ ਇਹ ਜਿਹੜੀਆਂ ਪ੍ਰਾਪਰਟੀਆਂ ਦਾ ਧਰਮ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ, ਇਹ ਮੋਗੇ ਦੇ ਸਾਰੇ ਲੋਕਾਂ ਲਈ ਹੈਗੀਆਂ ਔਰ ਸਭ ਲਈ ਇੱਕੋ ਜਿਹੀਆਂ, ਕਹਿ ਲਓ ਕਿ ਵੀ ਸਭ ਲਈ ਬਰਾਬਰ ਹੈ, ਹਨਾ?
ਕੋਈ ਹਵਾ ਨਹੀਂ। ਔਰ ਸਪੈਸ਼ਲੀ ਮੈਂ ਦੁਬਾਰਾ ਜ਼ਰੂਰ ਇਹ ਗੱਲ ਕਹਿਣਾ ਕਿ ਐਡਮਿਨਿਸਟ੍ਰੇਸ਼ਨ ਪੋਲੀਟੀਕਲ ਇੰਟਰਫੀਰੈਂਸ ਤੋਂ ਨਿਕਲੇ। ਮੈਂ ਐਸਡੀਐਮ ਸਾਹਿਬ ਦੀ ਪ੍ਰੇਸ ਕਰਦਾ ਨਿਕਲੇ, ਔਰ ਮੈਂ ਤਾਂ ਐਸਐਸਪੀ ਸਾਹਿਬ ਨੂੰ ਅਪੀਲ ਕਰਦਾ ਕਿ ਇਸ ਕੇਸ ਨੂੰ ਪੂਰੇ ਉੱਪਰੋਂ ਵੀ ਫੋਰਸ ਕਿਹਦੀ ਪਰਮਿਸ਼ਨ ਨਾਲ ਜਾਂਦੀ ਹੈ,
ਬਿਲਕੁਲ। ਯੈਸ।
ਵੱਡੀ ਗੱਲ ਹੈ, ਕਿਉਂਕਿ ਡੀਐਨ ਮਾਡਲ ਸਕੂਲ ਦੇ ਵਿੱਚ ਤਿੰਨ ਚਾਰ ਗੱਡੀਆਂ ਗਈਆਂ।
ਵਹੀ ਜਾਂਦੀ ਹੈ। ਇੱਕ ਗੱਡੀ ਨਹੀਂ ਗਈ, ਅੱਠ ਦਸ ਗੱਡੀਆਂ ਗਈਆਂ, ਵਿਦ ਤੀਹ ਚਾਲੀ ਬੰਦੇ ਗਏ ਐ।
ਯੈਸ
ਐਡਾ ਕਿੱਡਾ ਕੁ ਵੱਡਾ ਇੱਥੇ ਡਾਕਾ ਪੈ ਗਿਆ ਸੀ।
ਨਾਲੇ ਪੁਲਿਸ ਦਾ ਕੰਮ ਕਬਜ਼ੇ ਦਿਵਾਉਣਾ ਕਦੋਂ ਦਾ ਹੋ ਗਿਆ?
ਕਬਜ਼ੇ ਦਵਾਉਣਾ ਥੋੜਾ ਹੈ।
ਪੁਲਿਸ ਦਾ ਕੰਮ ਤਾਂ ਲਾਅ ਐਂਡ ਆਰਡਰ ਮੇਨਟੇਨ ਕਰਨਾ ਹੈ, ਇਹੋ ਜਿਹੀ ਸਥਿਤੀ ਨੂੰ ਪੈਦਾ ਹੋਣ ਤੋਂ ਰੋਕਣਾ ਹੈ। ਜਦ ਕਿ ਇੱਥੇ ਇਹਨਾਂ ਹਲ- ਦੋਹਾਂ ਕੇਸਾਂ ਦੇ ਵਿੱਚ ਦੇਖਿਆ ਗਿਆ ਕਿ ਪੁਲਿਸ ਖੁਦ ਗਈ ਕਬਜ਼ਾ ਕਰਵਾਉਣ ਨਾਲ ਵਾਸਤੇ। ਠੀਕ ਹੈ ਜੀ। ਸੋ ਸੂਦ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਮਿਹਰਬਾਨੀ।
ਤੇ ਅ, ਉਮੀਦ ਕਰਦੇ ਹਾਂ ਕਿ ਐਡਮਿਨਿਸਟ੍ਰੇਸ਼ਨ ਜਿਹੜੀ ਇਸ ਵਿਸ਼ੇ ਤੇ ਗੰਭੀਰਤਾ ਦਿਖਾਏਗੀ ਤੇ ਮੋਗੇ ਦੀਆਂ ਜਿਹੜੀਆਂ ਸਿੱਖਿਆ ਸੰਸਥਾਵਾਂ ਨੂੰ ਬਚਾਉਣ ਲਈ ਉਹ ਸਿਵਲ ਸੁਸਾਇਟੀ ਮੋਗਾ ਤੇ ਮੋਗੇ ਦੇ ਲੋਕਾਂ ਦੇ ਵਿੱਚ ਦਾ ਜਿਹੜਾ ਸਾਥ ਜ਼ਰੂਰ ਦੇਗੀ। ਧੰਨਵਾਦ ਜੀ, thank you.